ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਆਏ ਆ ਪ੍ਰੀਤਨਗਰ। ਪ੍ਰੀਤਨਗਰ ਜਿਸ ਨੂੰ ਪ੍ਰੀਤ ਲੜੀ ਵੀ ਕਿਹਾ ਜਾਂਦਾ ਹੈ। ਪ੍ਰੀਤ ਲੜੀ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹ ਸਾਰਾ ਪਿੰਡ ਇੱਕ ਲੜੀ ਦੇ ਵਿੱਚ ਪਰੋਇਆ ਹੋਇਆ ਪਿੰਡ ਆ ਪ੍ਰੀਤਨਗਰ। ਪ੍ਰੀਤਨਗਰ ਜਿਹੜਾ ਵਾ ਅੰਮ੍ਰਿਤਸਰ ਤੋਂ ਪੱਚੀ ਤੀਹ ਕਿਲੋਮੀਟਰ ਦੀ ਦੂਰੀ ਤੇ ਆ ਔਰ ਸਰਹੱਦ ਤੋਂ ਲਾ ਲਓ ਕਿ ਤੁਸੀਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਆ ਪ੍ਰੀਤਨਗਰ ਪਿੰਡ। ਪ੍ਰੀਤਨਗਰ ਨੂੰ ਇਤਿਹਾਸਕਾਰਾਂ ਦਾ ਮੱਕਾ ਕਿਹਾ ਜਾਂਦਾ ਏ। ਸਭ ਤੋਂ ਪਹਿਲਾਂ ਉੱਨੀ ਸੌ ਅਠੱਤੀ ਦੇ ਵਿੱਚ ਇੱਥੇ ਜਿਹੜੀ ਪ੍ਰਿੰਟਿੰਗ ਪ੍ਰੈਸ ਲੱਗੀ ਸੀ। ਇਸ ਪਿੰਡ ਦੇ ਵਿੱਚ ਮਹਾਨ ਲੇਖਕ ਹੋਏ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਗੁਰਬਖਸ਼ ਸਿੰਘ ਨਾਨਕ ਸਿੰਘ, ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਬਹੁਤ ਲਿਖੀਆਂ, ਨਾਵਲ ਬਹੁਤ ਲਿਖੇ ਨੇ। ਤੁਸੀਂ ਉਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਨੂੰ ਪੜ੍ਹਦੇ ਵੀ ਜੋ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਸ ਜਗ੍ਹਾ ਤੇ ਗੁਰਬਖਸ਼ ਸਿੰਘ ਨਾਨਕ ਸਿੰਘ ਪ੍ਰੀਤ ਲੜੀ ਨੇ ਜਿਹੜਾ ਵਾ ਇੱਕ ਸੁਪਨਾ ਵੇਖਿਆ ਉੱਨੀ ਸੌ ਅਠੱਤੀ ਦੇ ਵਿੱਚ ਪ੍ਰੀਤਨਗਰ ਵਸਾਉਣ ਦਾ। ਇਸ ਪਿੰਡ ਦੇ ਵਿੱਚ ਮੈਂ ਤੁਹਾਨੂੰ ਲੈ ਕੇ ਚੱਲਾਂਗਾ। ਇਸ ਪਿੰਡ ਦੇ ਵਿੱਚ ਕਈ ਇਹੋ ਜਿਹੇ ਅਜੇ ਤੱਕ ਵੀ ਘਰ ਹੈਗੇ ਆ ਕਿ ਜਿਨ੍ਹਾਂ ਨੂੰ ਕੋਈ ਕੰਧ ਨਹੀਂ ਕੀਤੀ ਗਈ, ਕੋਈ ਦਰਵਾਜ਼ਾ ਨਹੀਂ ਲਾਇਆ ਗਿਆ ਔਰ ਬਹੁਤ ਸੋਹਣੇ ਉਹ ਘਰ ਬਣੇ ਨੇ। ਤੇ ਤੁਸੀਂ ਮੇਰੇ ਪਿੱਛੇ ਵੇਖੋ ਕਿ ਪ੍ਰਿੰਟਿੰਗ ਪ੍ਰੈਸ, ਦੁਨੀਆ ਦੀ ਸਭ ਤੋਂ ਜਿਹੜੀ ਪਹਿਲੀ ਪ੍ਰਿੰਟਿੰਗ ਪ੍ਰੈਸ ਆ, ਉਹ ਇੱਥੇ ਲਗਾਈ ਗਈ। ਤੁਸੀਂ ਮੇਰੇ ਪਿੱਛੇ ਵੇਖੋ, ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਵਾ। ਦੁਨੀਆ ਦਾ ਸਭ ਤੋਂ ਪਹਿਲਾ ਜਿਹੜਾ ਟਰੈਕਟਰ ਵਾ, ਉਹ ਵੀ ਇੱਥੇ ਆਇਆ ਗਿਆ ਸੀ। ਇਹਨੂੰ ਪ੍ਰੀਤਨਗਰ ਨੂੰ ਜਿਹੜਾ ਇਤਿਹਾਸਕਾਰਾਂ ਦਾ ਮੱਕਾ ਕਿਹਾ ਜਾਂਦਾ ਏ, ਕਿਉਂਕਿ ਇੱਥੇ ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਜਿਹੜੇ ਨਾਵਲਕਾਰ ਲਿਖਦੇ ਸੀ, ਨਾਵਲਕਾਰ ਹੋਏ ਨੇ। ਤੇ ਆਓ ਚੱਲਦੇ ਹਾਂ ਇਹਦੇ ਅੰਦਰ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਉਸ ਸਮੇਂ ਦੀ ਜਿਹੜੀ ਹੈ ਪ੍ਰਿੰਟਿੰਗ ਪ੍ਰੈਸ ਬਣੀ ਆ। ਇਹ ਸਭ ਤੋਂ ਪਹਿਲਾਂ ਕਹਿੰਦੇ ਕਿ ਅਕਬਰ ਦੇ ਵੇਲੇ ਜਿਹੜਾ ਵਾ ਉਹਨਾਂ ਦੀ ਆਰਾਮਦਾਇਕ ਜਿਹੜੀ ਜਗ੍ਹਾ ਹੁੰਦੀ ਸੀ, ਜਦੋਂ ਲਾਹੌਰ ਤੋਂ ਜਾਂ ਇਧਰੋਂ ਕਿਤੇ ਵੀ ਉਹ ਵਪਾਰ ਕਰਕੇ ਆਉਂਦੇ ਸੀ ਤੇ ਇਸ ਜਗ੍ਹਾ ਤੇ ਆ ਕੇ ਉਹ ਆਰਾਮ ਕਰਦੇ ਸੀ। ਇਹਨੂੰ ਆਪਾਂ ਬਾਰਾਂਦਰੀ ਵੀ ਕਹਿ ਸਕਦੇ ਹਾਂ, ਇਹਨੂੰ ਸਰਾਂ ਵੀ ਕਹਿ ਸਕਦੇ ਹਾਂ। ਔਰ ਉਸ ਤੋਂ ਬਾਅਦ ਅਕਬਰ ਬਾਦਸ਼ਾਹ ਤੋਂ ਬਾਅਦ ਜਦੋਂ ਗੁਰਬਖਸ਼ ਸਿੰਘ ਨਾਨਕ ਸਿੰਘ ਨੇ ਇੱਥੇ ਜਿਹੜਾ ਪ੍ਰਿੰਟਿੰਗ ਪ੍ਰੈਸ ਲਾਈ ਸੀ ਤੇ ਕੁਝ ਉਹ ਨਿਸ਼ਾਨ ਜਿਹੜੇ ਆ ਅਜੇ ਵੀ ਬਾਕੀ ਨੇ। ਤੇ ਆਓ ਸਾਰਾ ਕੁਝ ਵੇਖਦੇ ਹਾਂ। ਹਾਂਜੀ ਦੋਸਤੋ, ਤੁਸੀਂ ਵੇਖੋਗੇ ਜਦੋਂ ਇੱਥੇ ਪ੍ਰਿੰਟਿੰਗ ਪ੍ਰੈਸ ਦੀਆਂ ਮਸ਼ੀਨਾਂ ਲੱਗੀਆਂ ਸੀ, ਉਸ ਸਮੇਂ ਦੇ ਜਿਹੜੇ ਕਿੱਲ ਆ ਉਹ ਅਜੇ ਵੀ ਇੱਥੇ ਮੌਜੂਦ ਨੇ। ਤੇ ਤੁਸੀਂ ਥੋੜਾ ਕੈਮਰੇ ਨਾਲ ਥੋੜਾ ਦਿਖਾ ਦਿਓ। ਹਾਂਜੀ, ਥੋੜਾ ਅੱਗੇ ਨੂੰ ਆ ਜਾਓ, ਤੁਸੀਂ ਵਿਖਾ ਦਿਓ ਕਿ ਇਹ ਫਰਸ਼ ਦੇ ਵਿੱਚ ਵੀ ਜਿਹੜੇ ਕਿੱਲ ਲੱਗੇ ਆ ਉਸ ਟਾਈਮ ਤੇ ਜਦੋਂ ਇੱਥੇ ਪ੍ਰਿੰਟਿੰਗ ਪ੍ਰੈਸ ਦੀਆਂ ਮਸ਼ੀਨਾਂ ਲੱਗੀਆਂ ਸੀ ਤੇ ਉਸ ਸਮੇਂ ਦੀਆਂ ਨਿਸ਼ਾਨੀਆਂ ਨੇ। ਤੇ ਬਾਕੀ ਤੁਸੀਂ ਥੋੜਾ ਅੱਗੇ ਨੂੰ ਵਿਖਾ ਦਿਓ, ਕਿਉਂਕਿ ਬਹੁਤ ਜਿਹੜੀ ਹੈ ਵਧੀਆ ਇਮਾਰਤ ਬਣੀ ਆ ਤੇ ਆਪਣੀ ਹਾਲਤ ਦੇ ਵਿੱਚ ਅਜੇ ਵੀ ਬਿਲਕੁਲ ਬਹੁਤ ਸੋਹਣੇ ਤਰੀਕੇ ਦੇ ਨਾਲ ਖੜੀ ਆ। ਤੇ ਆਪਾਂ ਉੱਪਰ ਨੂੰ ਵੀ ਚੱਲਦੇ ਆਂ, ਤੁਸੀਂ ਕੈਮਰੇ ਨਾਲ ਥੋੜਾ ਵਿਖਾ ਦਿਓ।
ਹਾਂਜੀ ਦੋਸਤੋ, ਮੈਂ ਥੋੜਾ ਵੇਖਿਆ ਕਿ ਦੱਸਿਆ ਕਿ ਬਾਹਰ ਦੀ ਜਿਹੜੀਆਂ ਪੌੜੀਆਂ ਬਣੀਆਂ ਨੇ, ਤੇ ਆਓ ਇਹਦੇ ਉੱਪਰ ਚੱਲਦੇ ਆਂ ਤੇ ਸਾਰਾ ਉੱਪਰੋਂ ਵੀ ਵੇਖ ਕੇ ਆਉਨੇ ਆ, ਤੇ ਆਜੋ ਸਾਡੇ ਨਾਲ। ਹਾਂਜੀ, ਪੌੜੀਆਂ ਗਈਆਂ ਨੇ ਆਪਾਂ ਨੂੰ ਬਾਹਰ ਦੀ ਆ ਕੇ ਮਿਲ, ਤੇ ਪੌੜੀਆਂ ਚੜ੍ਹ ਕੇ ਉੱਪਰ ਚੱਲਦੇ ਆਂ, ਤੇ ਆਜੋ ਸਾਡੇ ਨਾਲ। ਹਾਂਜੀ ਦੋਸਤੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਇਮਾਰਤਾਂ ਜਾਂ ਅਕਬਰ ਬਾਦਸ਼ਾਹ ਦੇ ਵੇਲੇ ਦੀਆਂ ਜਿਹੜੀਆਂ ਇਮਾਰਤਾਂ ਬਣੀਆਂ ਨੇ, ਬਹੁਤ ਹੀ ਜਿਹੜੀਆਂ ਮਜ਼ਬੂਤ ਬਣੀਆਂ। ਤੇ ਇਹ ਜਿਹੜੀ ਇਮਾਰਤ ਆ ਅਕਬਰ ਬਾਦਸ਼ਾਹ ਦੇ ਵੇਲੇ ਦੀ ਬਣੀ ਆ ਤੇ ਬਹੁਤ ਜ਼ਿਆਦਾ ਮਜ਼ਬੂਤ ਆ। ਤੁਸੀਂ ਵੇਖੋ ਕਿ ਬਿਲਕੁਲ ਠੰਡੀ ਠੰਡੀ ਹਵਾ ਆ ਰਹੀ ਆ, ਤੇ ਆਜੋ ਸਾਰਾ ਕੁਝ ਵਿਖਾਦੇ ਆ। ਹਾਂਜੀ ਦੋਸਤੋ, ਇਧਰੋਂ ਵੇਖੋ ਕਿੰਨੀ ਜਿਹੜੀ ਆ ਠੰਡੀ ਹਵਾ ਆ ਰਹੀ ਆ। ਅੱਗੇ ਆ ਜਾਓ ਥੋੜਾ। ਹਾਂਜੀ, ਮੈਂ ਤੁਸੀਂ ਅੱਗੇ ਆ ਜਾਓ ਥੋੜਾ, ਸਾਰਾ ਵਿਖਾ ਦਿਓ ਚੰਗੀ ਤਰ੍ਹਾਂ। ਕਿੰਨਾ ਵਧੀਆ ਮਾਹੌਲ ਹੋਏਗਾ ਉਸ ਟਾਈਮ, ਕਿੰਨੀ ਠੰਡੀ ਠੰਡੀ ਜਿਹੜੀ ਹਵਾ ਆ ਰਹੀ ਹੈ, ਔਰ ਇਮਾਰਤਾਂ ਵੇਖੋ ਕਿ ਕਿੰਨੀਆਂ ਮਜ਼ਬੂਤ ਅਜੇ ਤੱਕ ਬਣੀਆਂ ਨੇ ਉਸੇ ਤਰ੍ਹਾਂ ਹੀ। ਹਾਂਜੀ ਦੋਸਤੋ, ਇੱਕ ਪੌੜੀਆਂ ਆਪਾਂ ਚੜ੍ਹ ਕੇ ਆ ਗਏ ਤੇ ਇੱਕ ਪੌੜੀਆਂ ਸਾਹਮਣੇ ਹੋਰ ਦਿਖ ਰਹੀਆਂ, ਤੇ ਆਪਾਂ ਛੱਤ ਤੇ ਜਾਂਦੇ ਹਾਂ, ਆਜੋ ਸਾਡੇ ਨਾਲ। ਹਾਂਜੀ ਦੋਸਤੋ, ਹੁਣ ਅਸੀਂ ਆ ਗਏ ਹਾਂ ਜੀ ਬਿਲਕੁਲ ਹੀ ਛੱਤ ਦੇ ਉੱਪਰ, ਔਰ ਤੁਸੀਂ ਮੇਰੇ ਪਿੱਛੇ ਵੇਖੋਗੇ ਇੱਧਰ ਵੀ ਕਮਰੇ ਬਣੇ ਆ, ਪਰ ਸਮੇਂ ਦੇ ਨਾਲ ਜਿਹੜੀ ਹੈ ਛੱਤ ਵਾ ਉਹ ਢਹਿ ਗਈ ਆ, ਲੇਕਿਨ ਬਹੁਤ ਮਜ਼ਬੂਤ ਜਿਹੜੀਆਂ ਕੰਧਾਂ ਅਜੇ ਤੱਕ ਵੀ ਖੜੀਆਂ, ਤੇ ਆਜੋ ਸਾਡੇ ਨਾਲ ਵਿਖਾਉਂਦੇ ਆ। ਹਾਂਜੀ ਦੋਸਤੋ, ਸਾਨੂੰ ਇਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਬਹੁਤ ਜਿਹੜੀਆਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ, ਕਿਉਂਕਿ ਸਾਡੇ ਇਤਿਹਾਸ ਦੇ ਨਾਲ ਜੁੜੀਆਂ ਨੇ, ਔਰ ਕੋਸ਼ਿਸ਼ ਕਰਿਆ ਕਰੋ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਮੁਰੰਮਤ ਕਰਾਉਂਦੇ ਰਿਹਾ ਕਰੋ ਤਾਂ ਕਿ ਚੀਜ਼ਾਂ ਇਦਾਂ ਬਚੀਆਂ ਰਹਿਣ।
ਹਾਂਜੀ ਦੋਸਤੋ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ ਕਿ ਉੱਨੀ ਸੌ ਬਤਾਲੀ ਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਵੀ ਇਸ ਧਰਤੀ ਤੇ ਆਏ ਸੀ। ਇਸ ਧਰਤੀ ਤੇ ਜਿਹੜੇ ਬਹੁਤ ਮਹਾਨ ਕਲਾਕਾਰਾਂ ਨੇ ਜਨਮ ਲਿਆ, ਅ, ਜਿੱਦਾਂ ਤੁਸੀਂ ਅਰਚਨਾ ਸਚਦੇਵਾ ਜੀ, ਬਲਰਾਜ ਸਾਹਨੀ ਜੋ ਕਿ ਬਾਲੀਵੁੱਡ ਦੇ ਬਹੁਤ ਵੱਡੇ ਸਟਾਰ ਹੋਏ ਨੇ, ਅ, ਨਾਨਕ ਸਿੰਘ, ਗੁਰਬਖਸ਼ ਸਿੰਘ ਇੱਥੋਂ ਦੇ ਜਿਹੜੇ ਬਹੁਤ ਲੇਖਕਕਾਰ ਹੋਏ ਨੇ, ਸ਼ਿਵ ਕੁਮਾਰ ਬਟਾਲਵੀ ਜੀ ਅ, ਇੱਥੋਂ ਦੇ ਹੋਏ ਨੇ। ਅ, ਫਿਰ ਮੈਂ ਤੁਹਾਨੂੰ ਥੋੜਾ ਅੱਗੇ ਜਾ ਕੇ ਦੱਸਦਾ ਤੇ ਆਓ ਚੱਲਦੇ ਹਾਂ ਥੋੜਾ ਅੱਗੇ ਨੂੰ। ਹਾਂਜੀ ਦੋਸਤੋ, ਅਸੀਂ ਹੁਣ ਖੜੇ ਹਾਂ ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਪ੍ਰੀਤਨਗਰ। ਮਹੀਨੇ ਦੇ ਤੀਜੇ ਬੁੱਧਵਾਰ ਜਿਹੜਾ ਇੱਥੇ ਇਹ ਨਾਟਕ ਖੇਡਿਆ ਜਾਂਦਾ ਹੈ। ਇਹ ਤੁਸੀਂ ਵੇਖੋਗੇ ਇਹਦੇ ਅੰਦਰ ਜਿਹੜਾ ਆਡੀਟੋਰੀਅਮ ਬਹੁਤ ਵਧੀਆ ਬਣੇ ਨੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਵਿਖਾਉਣ ਦੀ। ਔਰ ਬਲਰਾਜ ਸਾਹਨੀ ਜਿਹੜਾ ਅ, ਅੰਦਰ ਮੰਚ ਬਣਿਆ ਵਾ, ਉਹਦੇ ਵੀ ਤੁਹਾਨੂੰ ਅ, ਦਰਸ਼ਨ ਕਰਾਵਾਂਗੇ। ਹਾਂਜੀ ਦੋਸਤੋ, ਅਸੀਂ ਹੁਣ ਫਾਊਂਡੇਸ਼ਨ ਦੇ ਅੰਦਰ ਚੱਲੇ ਹਾਂ। ਅਲਾਉਡ ਤੇ ਨਹੀਂ ਵੈਸੇ, ਇੱਥੇ ਮੇਰੀ ਬਹੁਤ ਜ਼ਿਆਦਾ ਪਹਿਚਾਣ ਆ ਕਿਉਂਕਿ ਅਸੀਂ ਇੱਥੇ ਜਿਹੜਾ ਆ ਨਾਟਕ ਖੇਡਦੇ ਰਹੇ ਵਾਂ। ਇਸ ਫਾਊਂਡੇਸ਼ਨ ਦੇ ਵਿੱਚ ਕਾਫੀ ਸਾਡਾ ਜਿਹੜਾ ਸਮਾਂ ਲੰਘਿਆ ਵਾ ਤੇ ਅਸੀਂ ਉਹਨਾਂ ਨੂੰ ਥੋੜੀ ਰਿਕੁਐਸਟ ਕੀਤੀ ਔਰ ਸਾਡੇ ਪਿਆਰ ਦੀ ਖਾਤਰ ਜਿਹੜਾ ਉਹਨਾਂ ਨੇ ਗੇਟ ਖੋਲ ਦਿੱਤਾ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਤੇ ਆਜੋ ਸਾਡੇ ਨਾਲ। ਹਾਂਜੀ ਦੋਸਤੋ, ਸਾਡੇ ਨਾਲ ਖੜੇ ਨੇ ਇੱਥੋਂ ਦੇ ਲਾ ਲਓ ਕਿ ਸਾਰੇ ਕਰਤਾ ਧਰਤਾ ਹੀ ਲਾ ਲਓ, ਕਿਉਂਕਿ ਇਹਨਾਂ ਦੀ ਗੇਟ ਤੇ ਡਿਊਟੀ ਹੁੰਦੀ ਸਾਡੇ ਚਾਚਾ ਜੀ। ਜਦੋਂ ਅਸੀਂ ਇੱਥੇ ਇਹ ਨਾਟਕ ਖੇਡਦੇ ਸੀਗੇ, ਅਹ ਅਨੀਤਾ ਦੇਵਗਨ ਜੀ, ਹਰਦੀਪ ਗਿੱਲ ਜੀ, ਕੇਵਲ ਧਾਲੀਵਾਲ ਜੀ ਦੇ ਨਾਲ ਆਉਂਦੇ ਸੀਗੇ ਤੇ ਸਾਨੂੰ ਇਹ ਬਹੁਤ ਸਾਰਾ ਪਿਆਰ ਕਰਦੇ ਸੀ ਕਿਉਂਕਿ ਸਾਡਾ ਪਿੰਡ ਇੱਥੋਂ ਲਾਗੇ ਹੀ ਆ ਤੇ ਇਹਨਾਂ ਦਾ ਅ, ਬਹੁਤ ਜ਼ਿਆਦਾ ਧੰਨਵਾਦ। ਔਰ ਇਹਨਾਂ ਦਾ ਨਾਮ ਹੈ ਸੂਰਤੀ ਮਸੀਹ ਔਰ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਮਾਣ ਕਰਦੇ ਹਾਂ ਤੇ ਇਹਨਾਂ ਦੇ ਨਾਲ ਅੰਦਰ ਚੱਲਦੇ ਹਾਂ ਤੇ ਆਜੋ ਅੰਦਰ ਚੱਲਦੇ ਹਾਂ ਜੀ। ਹਾਂਜੀ, ਅ, ਗੁਰਬਖਸ਼ ਸਿੰਘ ਨਾਨਕ ਸਿੰਘ ਦੀਆਂ ਤਸਵੀਰਾਂ ਲੱਗੀਆਂ ਨੇ ਤੇ ਤੁਸੀਂ ਥੋੜਾ ਕਲੋਜ਼ ਕਰਕੇ ਦਿਖਾ ਦਿਓ ਜੀ। ਹਾਂਜੀ, ਥੋੜਾ ਤੁਸੀਂ ਇੱਧਰ ਆ ਜਾਓ ਜੀ। ਇਹ ਸਾਰੀਆਂ ਉਸ ਸਮੇਂ ਦੀਆਂ ਤਸਵੀਰਾਂ ਨੇ, ਠੀਕ ਹੈ ਜੀ, ਅਹ ਜਦੋਂ ਇੱਥੇ ਸਾਰਾ ਕੁਝ ਪ੍ਰਿੰਟਿੰਗ ਪ੍ਰੈਸ, ਤਲਾਅ ਵਗੈਰਾ ਸਾਰਾ ਕੁਝ ਹੁੰਦਾ ਸੀ ਇੱਥੇ। ਅੱਛਾ, ਪ੍ਰੀਤਨਗਰ ਸਾਲਾਨਾ ਕਾਨਫਰੰਸ, ਇਹ ਵੀ ਤੁਸੀਂ ਵਿਖਾ ਦਿਓ। ਇਹ ਡੇਅਰੀ ਫਾਰਮ ਹੁੰਦਾ ਸੀ, ਚਾਰ ਦੀਵਾਰੀ ਤੋਂ ਬਿਨਾਂ ਘਰ, ਇਹ ਵੀ ਤੁਹਾਨੂੰ ਅੱਗੇ ਜਾ ਕੇ ਵਿਖਾਉਣੇ ਆ। ਚਾਰ ਦੀਵਾਰੀ ਤੋਂ ਬਿਨਾਂ ਘਰ ਜਿਹੜੇ ਆ ਸਾਹਮਣੇ ਤੁਸੀਂ ਵੇਖ ਰਹੇ ਜੋ। ਇਹ ਆ ਉਹ ਡਾਈਨਿੰਗ ਹਾਲ, ਇੱਧਰ ਲਿਆਓ ਥੋੜਾ ਕੈਮਰਾ। ਇਹ ਡਾਈਨਿੰਗ ਹਾਲ ਆ ਜੀ, ਅਹ ਜਿੱਥੇ ਇਹ ਕਿਚਨ ਉੱਨੀ ਸੌ ਅਠੱਤੀ ਦੇ ਵਿੱਚ ਇੱਥੇ ਅਹ ਸਾਰਾ ਪਿੰਡ ਜਿਹੜਾ ਵਾ ਇੱਕ ਜਗ੍ਹਾ ਤੇ ਰੋਟੀ ਖਾਂਦਾ ਸੀ। ਉਹਦੇ- ਇਹਨੂੰ ਕਹਿੰਦੇ ਸੀ ਸਾਂਝੀ ਰਸੋਈ। ਅਹ ਸਾਂਝੀ ਰਸੋਈ ਜਿਹੜੀ ਆ ਇਸ ਪ੍ਰੀਤਨਗਰ ਦੇ ਵਿੱਚ ਹੁੰਦੀ ਸੀ, ਜਿੱਥੇ ਕਿ ਸਾਰਾ ਪਿੰਡ ਜਿਹੜਾ ਵਾ ਇਕੱਠਾ ਬੈਠ ਕੇ ਰੋਟੀ ਖਾਂਦਾ ਸੀ। ਉਸ ਸਮੇਂ ਦੀ ਅਹ ਜਿਹੜੀ ਇਹ ਫੋਟੋ ਆ ਤੁਸੀਂ ਸਾਹਮਣੇ ਦਿਖਾ ਦਿਓ, ਡਾਈਨਿੰਗ ਹਾਲ ਕਿਚਨ ਉੱਨੀ ਸੌ ਅਠੱਤੀ।
ਹਾਂਜੀ, ਤੁਸੀਂ ਸਾਹਮਣੇ ਵੇਖੋਗੇ ਜਵਾਹਰ ਲਾਲ ਨਹਿਰੂ ਜੀ ਪ੍ਰੀਤਨਗਰ ਵਿੱਚ ਅਹ, ਜਦੋਂ ਆਏ ਸੀ ਤੇਈ ਮਈ ਉੱਨੀ ਸੌ ਬਤਾਲੀ ਨੂੰ, ਇਹ ਉਸ ਟਾਈਮ ਦੀ ਅਹ, ਤਸਵੀਰ ਆ ਜੀ। ਦੋਸਤੋ, ਅਸੀਂ ਹੁਣ ਚੱਲੇ ਹਾਂ ਆਡੀਟੋਰੀਅਮ ਦੇ ਅੰਦਰ, ਜਿਹਦੇ ਅੰਦਰ ਅਸੀਂ ਉਸ ਮੰਚ ਤੇ, ਉਸ ਸਟੇਜ ਤੇ ਜਿਹੜਾ ਬਹੁਤ ਕਾਫੀ ਜਿਹੜੇ ਆ ਨਾਟਕ ਖੇਡੇ ਆ। ਇੱਥੇ ਸਾਡਾ ਬਹੁਤ ਹੀ ਜਿਹੜਾ ਸਮਾਂ ਬਤੀਤ ਹੋਇਆ ਏ। ਤੇ ਆਓ ਚੱਲਦੇ ਹਾਂ, ਤੁਹਾਨੂੰ ਉਹ ਸਟੇਜ ਵਿਖਾਉਂਦੇ ਹਾਂ। ਕਿਆ ਬਾਤ! ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਕੋ ਇਸ਼ਕ ਕਿਤਾਬੀ ਰੂਪ ਦਾ, ਕੋ ਅਗਲਾ ਵਰਕਾ ਫੋਲ। ਇਸ ਮੰਚ ਤੇ ਅਹ, ਜਿਹੜਾ ਬਹੁਤ ਹੀ ਜਿਹੜੇ ਮਸ਼ਹੂਰ ਨਾਟਕਕਾਰ ਨੇ, ਉਹਨਾਂ ਨੇ ਅਹ, ਜਿਹੜਾ ਨਾਟਕ ਖੇਡੇ ਵਾ। ਜਿੱਦਾਂ ਤੁਸੀਂ ਲਾ ਲਓ ਕਿ ਕੇਵਲ ਧਾਲੀਵਾਲ ਜੀ ਬਹੁਤ ਮਸ਼ਹੂਰ ਰੰਗਮੰਚ ਦੇ ਅਹ, ਜਿਹੜੇ ਡਾਇਰੈਕਟਰ ਨੇ, ਜਿਨ੍ਹਾਂ ਨੇ ਇੱਥੇ ਬਹੁਤ ਨਾਟਕ ਖੇਡੇ ਵਾ। ਅਨੀਤਾ ਦੇਵਗਨ ਜੀ, ਕੇਵਲ ਧਾਲੀਵਾਲ ਜੀ ਔਰ ਹਰਦੀਪ ਗਿੱਲ ਜੀ, ਜਿਨ੍ਹਾਂ ਨੇ ਇੱਥੇ ਬਹੁਤ ਅਹ, ਜਿਹੜੇ ਆ ਨਾਟਕ ਖੇਡੇ ਆ। ਤੇ ਆਓ ਤੁਹਾਨੂੰ ਅ, ਬਾਹਰ ਦੇ ਆਡੀਟੋਰੀਅਮ ਤੇ ਲੈ ਕੇ ਜਾਂਦੇ, ਬਾਹਰ ਦੀ ਸਟੇਜ ਤੇ। ਹਾਂਜੀ ਦੋਸਤੋ, ਇਹ ਉਹ ਕਮਰਾ ਵਾ ਜਿੱਥੇ ਸਾਰੇ ਕਲਾਕਾਰ, ਜਿਹੜੇ ਸਾਰੇ ਆਰਟਿਸਟ ਇਸ ਜਗ੍ਹਾ ਤੇ ਜਿਹੜਾ ਤਿਆਰ ਹੁੰਦੇ ਨੇ। ਤੇ ਵਿਖਾ ਦਿਓ ਤੁਸੀਂ ਥੋੜਾ ਚੰਗੀ ਤਰ੍ਹਾਂ। ਹਾਂਜੀ ਦੋਸਤੋ, ਇਹ ਆ ਜੀ ਬਾਹਰਲੀ ਸਟੇਜ, ਜਿੱਥੇ ਬਹੁਤ ਮਹਾਨ ਜਿਹੜੇ ਆ ਐਕਟਰਾਂ ਨੇ, ਆਰਟਿਸਟ ਕਲਾਕਾਰਾਂ ਨੇ ਜਿਹੜਾ ਅ, ਇੱਥੇ ਅ, ਨਾਟਕ ਖੇਡੇ ਆ। ਸੋ ਮੈਨੂੰ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਵਾ, ਬਹੁਤ ਹੀ ਜਿਹੜੀ ਆ ਖੁਸ਼ੀ ਮਹਿਸੂਸ ਹੋ ਰਹੀ ਆ, ਕਿਉਂਕਿ ਅਸੀਂ ਵੀ ਇਸ ਜਗ੍ਹਾ ਤੇ, ਇਸ ਸਟੇਜ ਤੇ ਜਿਹੜਾ ਕਾਫੀ ਜਿਹੜੇ ਨਾਟਕ ਖੇਡੇ ਆ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਹੁਣ ਵਿਖਾਉਣ ਜਾ ਰਹੇ ਹਾਂ ਗੁਰਬਖਸ਼ ਸਿੰਘ ਦਾ ਘਰ। ਇੱਥੋਂ ਥੋੜਾ ਦੂਰ ਆ। ਤੇ ਅਰਚਨਾ ਸਚਦੇਵਾ ਜੀ, ਜਿਹੜੇ ਬਾਲੀਵੁੱਡ ਦੇ ਬਹੁਤ ਤਗੜੇ ਆਰਟਿਸਟ ਕਲਾਕਾਰ ਹੋਏ ਨੇ, ਬਲਰਾਜ ਸਾਹਨੀ, ਉਹਨਾਂ ਦਾ ਵੀ ਘਰ ਵਿਖਾਉਣੇ ਆ। ਤੇ ਜੁੜੇ ਰਹੋ ਤੁਸੀਂ ਸਾਡੇ ਨਾਲ ਤੇ ਆਓ ਚੱਲਦੇ ਹਾਂ ਅੱਗੇ ਨੂੰ।
ਹਾਂਜੀ ਦੋਸਤੋ, ਅਸੀਂ ਹੁਣ ਖੜੇ ਹਾਂ ਰਾਜ ਭਵਨ। ਰਾਜ ਭਵਨ ਦੀ ਜਿਹੜੀ ਆ ਨੀਂਹ ਜਿਹੜੀ ਉੱਨੀ ਸੌ ਇਕਤਾਲੀ ਦੇ ਵਿੱਚ ਰੱਖੀ ਗਈ। ਨਾਨਕ ਸਿੰਘ ਹੁਣੀ ਇੱਥੇ ਹੀ ਬੈਠ ਕੇ ਲਿਖਦੇ ਸੀ ਤੇ ਆਓ ਅੰਦਰ ਜਾ ਕੇ ਵੇਖਦੇ ਆ ਕੁਝ ਉਹਨਾਂ ਦੇ ਨਾਲ ਜੁੜੀਆਂ ਯਾਦਾਂ, ਤੇ ਆਜੋ ਸਾਡੇ ਨਾਲ।
ਨਾ ਮਿਸਤਰੀ ਮੱਥੇ ਲੱਗੇ ਖਰਾਬ ਆ ਜਾ ਤੇ ਆ ਯਾਰ ਆ ਮਿਸਤਰੀ ਕਿਹੜੇ ਲੱਗੇ ਆ ਥੱਲੇ। ਆ ਕਿਤਾਬਾਂ ਲਿਖਦਾ ਨਾ ਹੈ, ਐਸ ਕਮਰੇ ਡੈਥ ਹੋਈ ਇਹਨਾਂ ਦੀ।
ਹਾਂਜੀ,
ਐਸ ਕਮਰੇ ਡੈਥ ਹੋਈ ਹੈ, ਐਸ ਕਮਰੇ ਸੌਂਦਾ ਸੀ, ਐਸ ਕਮਰੇ ਕਿਤਾਬਾਂ ਲਿਖਦਾ ਸੀ।
ਹੂੰ ਹੂੰ ਆ ਤੁਸੀਂ ਥੋੜਾ।
ਉਹ ਸਾਹਮਣੇ ਫੋਟੋ ਉਹਨਾਂ ਦੀ।
ਹਾਂਜੀ ਦੋਸਤੋ, ਨਾਨਕ ਸਿੰਘ ਇੱਕ ਬਹੁਤ ਵੱਡਾ ਨਾਂ ਹੈ ਸਾਡੇ ਇਤਿਹਾਸ ਵਾਸਤੇ, ਇੱਕ ਬਹੁਤ ਵੱਡੀ ਉਹਨਾਂ ਦੀ ਸਾਨੂੰ ਦੇਣ ਆ। ਉਹਨਾਂ ਦੀਆਂ ਅਸੀਂ ਲਿਖੀਆਂ ਰਚਨਾਵਾਂ, ਲਿਖੇ ਨਾਵਲ ਜਿਹੜੇ ਅਸੀਂ ਪੜ੍ਹਦੇ ਹਾਂ। ਅਸੀਂ ਹੁਣ ਜਿਸ ਕਮਰੇ ਦੇ ਵਿੱਚ ਖੜ੍ਹੇ ਹਾਂ, ਇਸ ਕਮਰੇ ਦੇ ਵਿੱਚ ਹੀ ਉਹ ਬੈਠ ਕੇ ਲਿਖਦੇ ਸੀ ਆਪਣੀਆਂ ਰਚਨਾਵਾਂ, ਆਪਣੇ ਨਾਵਲ ਲਿਖਦੇ ਸੀ ਤੇ ਇਸ ਹੀ ਕਮਰੇ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋਈ ਆ। ਤੇ ਤੁਸੀਂ ਜਿਹੜਾ ਉੱਪਰ ਨੂੰ ਥੋੜੀ ਉਹਨਾਂ ਦੀ ਫੋਟੋ ਦਿਖਾ ਦੋਗੇ, ਉਹਨਾਂ ਦੇ ਕਮਰੇ ਦੇ ਵਿੱਚ ਉਹਨਾਂ ਦੀ ਤਸਵੀਰ ਲੱਗੀ ਆ ਜੀ। ਹਾਂਜੀ ਦੋਸਤੋ, ਇੱਧਰ ਉਹਨਾਂ ਦਾ ਕਿਚਨ ਆ ਜਿੱਥੇ ਉਹ ਰੋਟੀ ਪਾਣੀ ਕਰਦੇ ਬਣਾਉਂਦੇ ਸੀ ਤੇ ਆਜੋ ਸਾਡੇ ਨਾਲ। ਹਾਂਜੀ, ਹੁਣ ਤੇ ਚਲੋ ਹਨਾ ਇੰਨੀ ਲਾਈਟ ਜਗਦੀ ਹੈ ਜੀ? ਨਹੀਂ, ਥੋੜੀ ਆ ਲਾਈਟ ਜਗ ਰਹੀ। ਲੇਕਿਨ ਤੁਸੀਂ ਥੋੜਾ ਵਿਖਾ ਦਿਓ ਕਿ ਇੱਥੇ ਉਹ ਉਹਨਾਂ ਦਾ ਜਿਹੜਾ ਰੋਟੀ ਪਾਣੀ ਬਣਦਾ ਸੀ, ਉਹਨਾਂ ਦਾ ਖਾਣਾ ਬਣਦਾ ਸੀ। ਇਹ ਉਹਨਾਂ ਦੀ ਰਸੋਈ ਸੀ।
ਇਹ ਨਾਲ ਸਟੋਰ ਹੈ ਸੌਦਾ ਪਾਣੀ ਦਾ।
ਅੱਛਾ, ਇਹ ਨਾਲ ਸਟੋਰ ਹੀ ਜਿੱਥੇ ਸੌਦਾ ਪਾਣੀ ਰੱਖਦੇ ਸੀ। ਠੀਕ ਹੈ, ਓਕੇ ਜੀ, ਆਜੋ। ਹਾਂਜੀ ਦੋਸਤੋ, ਅਸੀਂ ਹੁਣ ਖੜੇ ਆ ਸਚਦੇਵਾ ਜੀ ਦੇ ਘਰ, ਜੋ ਕਿ ਬਾਲੀਵੁੱਡ ਦੇ ਬਹੁਤ ਜਿਹੜੇ ਵੱਡੇ ਇੱਕ ਨਾਂ ਹੋਇਆ, ਬਹੁਤ ਵੱਡੇ ਐਕਟਰ ਹੋਏ ਨੇ। ਤੇ ਆਓ ਚੱਲਦੇ ਉਹਨਾਂ ਦੇ ਘਰ ਤੇ ਵਿਖਾਉਂਦੇ ਆ ਤੁਹਾਨੂੰ ਉਹਨਾਂ ਦੀਆਂ ਯਾਦਾਂ।
ਹਾਂਜੀ ਦੋਸਤੋ, ਅਸੀਂ ਹੁਣ ਖੜੇ ਹਾਂ ਗੁਰਬਖਸ਼ ਸਿੰਘ ਜੀ ਦੇ ਘਰ। ਤੁਸੀਂ ਮੇਰੇ ਪਿੱਛੇ ਵੇਖੋ, ਗੁਰਬਖਸ਼ ਸਿੰਘ, ਮਾਲਣੀ ਗੁਰਬਖਸ਼ ਸਿੰਘ, ਉਹਨਾਂ ਨੇ ਆਪਣੇ ਜਿਹੜਾ ਅ, ਘਰ ਦਾ ਨਾਮ ਰੱਖਿਆ। ਤੇ ਤੁਸੀਂ ਵੇਖੋ ਮੇਰੇ ਪਿੱਛੇ, ਇਸ ਘਰ ਨੂੰ ਕੋਈ ਵੀ ਕੰਧ ਨਹੀਂ ਤੇ ਕੋਈ ਵੀ ਗੇਟ ਨਹੀਂ ਲੱਗਾ, ਕਿਉਂਕਿ ਇਹ ਪ- ਗੁਰਬਖਸ਼ ਸਿੰਘ ਨਾਨਕ ਸਿੰਘ ਦਾ ਸੁਪਨਾ ਸੀ। ਉਹਨਾਂ ਨੇ ਪ੍ਰੀਤਨਗਰ ਬਹੁਤ ਹੀ ਚਾਵਾਂ ਦੇ ਨਾਲ ਵਸਾਇਆ ਸੀ ਉੱਨੀ ਸੌ ਅਠੱਤੀ ਦੇ ਵਿੱਚ। ਉੱਨੀ ਸੌ ਉਨਤਾਲੀ ਦੇ ਵਿੱਚ ਜਿਹੜਾ ਇਹ ਬਹੁਤ ਵਧੀਆ ਇੱਕ ਪਿੰਡ ਜਿਹੜਾ ਅ, ਬਣ ਚੁੱਕਾ ਸੀਗਾ। ਇਹ ਉਹ ਪਿੰਡ ਆ ਕਿ ਜਿੱਥੇ ਸਾਰਾ ਹੀ ਪਿੰਡ ਇੱਕੇ ਹੀ ਅ, ਥਾਲੀ 'ਚ ਰੋਟੀ ਖਾਂਦਾ ਸੀ, ਇੱਕੇ ਹੀ ਕਿਚਨ ਦੇ ਵਿੱਚ ਰੋਟੀ ਖਾਂਦਾ ਸੀ, ਯਾਨੀ ਕਿ ਸਾਰੇ ਪਿੰਡ ਦੀ ਜਿਹੜੀ ਆ ਸਾਂਝੀ ਰਸੋਈ ਹੁੰਦੀ ਸੀ। ਤੇ ਬਹੁਤ ਇਹ ਅ, ਜਿਹੜਾ ਇਤਿਹਾਸ ਦੇ ਵਿੱਚ ਬਹੁਤ ਵੱਡੀ ਇੱਕ ਗੱਲ ਵਾ। ਔਰ ਗੁਰਬਖਸ਼ ਸਿੰਘ ਅ, ਪ੍ਰੀਤਲੜੀ ਨੇ ਜਿਹੜਾ ਇਹ ਪ੍ਰੀਤਲੜੀ ਜਿਹੜਾ ਵਸਾਉਣ ਦਾ ਸੁਪਨਾ ਵੇਖਿਆ ਸੀ, ਇਹ ਸੁਪਨਾ ਦੋ ਢਾਈ ਸੌ ਕਿੱਲੇ ਦੇ ਵਿੱਚ ਅ, ਜਿਹੜਾ ਫੈਲਿਆ ਵਾ। ਤੇ ਤੁਸੀਂ ਮੈਂ ਤੁਹਾਨੂੰ ਕਾਫੀ ਘਰ ਵਿਖਾਊਂਗਾ ਜਿਨ੍ਹਾਂ ਘਰਾਂ ਨੂੰ ਕੋਈ ਗੇਟ ਨਹੀਂ ਤੇ ਕੋਈ ਕੰਧ ਨਹੀਂ। ਤੇ ਆਓ ਮੈਂ ਕੋਸ਼ਿਸ਼ ਕਰਦਾ ਥੋੜਾ ਅੰਦਰ ਜਾਣ ਦੀ ਤੇ ਵਿਖਾਉਣੇ ਆ, ਆਜੋ ਸਾਡੇ ਨਾਲ। ਹਾਂਜੀ ਦੋਸਤੋ, ਅ, ਸਰਦਾਰ ਗੁਰਬਖਸ਼ ਸਿੰਘ ਜੀ ਦੇ ਅ, ਛੋਟੇ ਬੇਟੇ ਹਿਰਦੇਪਾਲ ਜੀ ਇਸ ਟਾਈਮ ਘਰ ਨਹੀਂ ਹੈਗੇ, ਉਹ ਅਮਰੀਕਾ ਗਏ ਆ। ਇਸ ਕਰਕੇ ਮੈਂ ਅ, ਤੁਹਾਨੂੰ ਅੰਦਰੋਂ ਨਹੀਂ ਵਿਖਾ ਸਕਦਾ, ਕਿਉਂਕਿ ਇਤਿਹਾਸ ਦੇ ਪੰਨਿਆਂ ਦੇ ਗੁਰਬਖਸ਼ ਸਿੰਘ ਜੀ ਦਾ ਇੱਕ ਨਾਂ ਬਹੁਤ ਜਿਹੜਾ ਵੱਡਾ ਏ, ਕਿਉਂਕਿ ਆਪਾਂ ਉਹਨਾਂ ਦੀਆਂ ਲਿਖੀਆਂ ਜਿਹੜੀਆਂ ਅ, ਕਿਤਾਬਾਂ ਜਿਹੜੀਆਂ ਪੜ੍ਹਦੇ ਹਾਂ, ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹਾਂ। ਮੈਂ ਕੋਸ਼ਿਸ਼ ਕਰਨ ਡਿਆ ਕਿ ਤੁਸੀਂ ਉਹਨਾਂ ਦਾ ਬਾਹਰੋਂ ਥੋੜਾ ਘਰ ਵੇਖ ਲਓ, ਜਿੱਥੇ ਉਹ ਬੈਠ ਕੇ ਲਿਖਦੇ ਸੀ ਤੇ ਜਿੱਥੇ ਬੈਠ ਕੇ ਉਹ ਵੱਡੇ ਵੱਡੇ ਜਿਹੜਾ ਅਫਸਰਾਂ ਦੇ ਨਾਲ ਮੀਟਿੰਗ ਕਰਦੇ ਸੀਗੇ ਉਸ ਸਮੇਂ। ਤੇ ਆਜੋ ਵੇਖਦੇ ਹਾਂ ਥੋੜਾ ਬਾਹਰ ਬਾਹਰ ਦੀ।
ਹਾਂਜੀ ਦੋਸਤੋ, ਇਹ ਹੈ ਜੀ ਪ੍ਰੀਤਨਗਰ, ਪ੍ਰੀਤਲੜੀ, ਸੁਪਨਿਆਂ ਦਾ ਪਿੰਡ, ਜੋ ਗੁਰਬਖਸ਼ ਸਿੰਘ ਨਾਨਕ ਸਿੰਘ ਨੇ ਸੁਪਨਾ ਵੇਖਿਆ ਸੀ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਡੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸਰਹੱਦੀ ਲੋਕ ਵਿਰਸਾ ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।